ਉਹਨਾਂ ਨੇ ਬੋਰਡ ਤੇ ਲਿਖਤੀ ਐਲ, ਕਹਿੰਦੇ ਆ ਕੀ ਆ?
ਅੱਛਾ।
ਸਾਰੇ ਬਜ਼ੁਰਗਾਂ ਦੇ ਲਾਭੇ ਦੀ ਬੇਬੇ। ਉਹਨਾਂ ਨੇ ਲਿਖਤੀ ਜੇ, ਕਹਿੰਦੇ ਆ ਕੀ ਆ? ਕਹਿੰਦੇ ਜੱਗੀ ਦੀ ਬੇਬੇ।
ਅੱਛਾ।
ਉਹਨਾਂ ਨੇ ਲਿਖਤੀ ਟੀ, ਕਹਿੰਦੇ ਤੋਤੇ ਦੀ ਬੇਬੇ। ਉਹ ਡੀਓ ਸਾਹਿਬ ਨੇ ਪਾਤਾ ਡਬਲਯੂ, ਉਹਨੂੰ ਪਤਾ ਨਹੀਂ ਸੀ ਵੀ ਐਮ ਤੱਕ ਸਿੱਖੇ ਨੇ ਮਹਿੰਦਰ ਦੀ ਬੇਬੇ।
ਹਾਂ।
ਬਜ਼ੁਰਗ ਕਰ ਗਏ ਚੁੱਪ। ਉਹ ਕਹਿੰਦਾ ਜੀ ਬੋਲੋ ਹੁਣ।
ਹਾਂ।
ਇੱਕ ਬਜ਼ੁਰਗ ਕਹਿੰਦਾ ਜੀ ਹੈ ਤਾਂ ਮਹਿੰਦਰ ਦੀ ਮਾਂ ਗੱਲ ਕਰ, ਤੁਸੀਂ ਪੁੱਠੀ ਕਿਉਂ ਕਰਤੀ? ਛੋਟਾ ਜਿਹਾ ਬੱਚਾ ਮਾਰ ਗਿਆ ਛੁੱਟੀ, ਤੇ ਚੌਥੀ ਵਾਲਾ ਬੱਚਾ ਸੀ, ਛੁੱਟੀ ਮਾਰ ਗਿਆ ਤੇ ਉਹਦਾ ਦਾਦਾ ਕਹਿੰਦਾ ਓਏ ਤੂੰ ਪਿਆ ਪਿਆ ਬੋਰ ਹੋ ਜਾਏਗਾ, ਆ ਜਾ ਮੈਂ ਤੈਨੂੰ ਗੇੜਾ ਫੇੜਾ ਦਬਾ ਕੇ ਲਿਆਵਾਂ।
ਹਾਂ। ਅੱਛਾ।
ਤੇ ਉਹ ਪਿੰਡ ਜਦੋਂ ਗੇੜਾ ਫੇੜਾ ਦਬਾਉਣ ਗਏ ਤੇ ਗਾਹਾਂ ਹਰਜੀਤ ਮੈਡਮ ਮਰ ਗਈ, ਕੋਈ ਮੈਡਮ ਉਹਨਾਂ ਦੀ ਮੂਹਰੋਂ ਆਈ ਜਾਵੇ ਤੇ ਉਹ ਕਹਿੰਦਾ ਓਏ, ਦਾਦਾ ਕਹਿੰਦਾ ਆਪਦੇ ਪੋਤੇ ਨੂੰ, ਕਹਿੰਦਾ ਉਹ ਲੁਕ ਜਾ, ਤੇਰੀ ਮੈਡਮ ਆਈ ਜਾਂਦੀ ਹੈ, ਕੱਲ ਨੂੰ ਤੈਨੂੰ ਐ ਪੁੱਛੂਗੀ ਵੀ ਇਹ ਕਿਹੜਾ ਬਿਮਾਰ ਸੀ, ਇਹ ਆਪਦੇ ਦਾਦੇ ਨਾਲ ਇੱਥੇ ਗੇੜੇ ਦਿੰਦਾ ਫਿਰਦਾ ਸੀ।
ਹਾਂ। ਹਾਂ।
ਤੇ ਚੌਥੀ ਵਾਲਾ ਬੱਚਾ ਕਹਿੰਦਾ ਦਾਦਾ ਮੈਨੂੰ ਲੁਕਣ ਦੀ ਲੋੜ ਨਹੀਂ, ਹੁਣ ਤਾਂ ਤੈਨੂੰ ਲੁਕਣਾ ਪਊਗਾ। ਕਹਿੰਦਾ ਕਿਉਂ? ਕਹਿੰਦਾ ਜਦੋਂ ਮੈਨੂੰ ਕੱਲ ਨੂੰ ਪੁੱਛਣਗੇ ਵੀ ਤੂੰ ਆਇਆ ਕਿਉਂ ਨਹੀਂ, ਮੈਂ ਆਖੂੰ ਜੀ ਮੇਰੇ ਦਾਦੇ ਦਾ ਭੋਗ ਸੀ ਕੱਲ।
ਸਤਿ ਸ਼੍ਰੀ ਅਕਾਲ ਦੋਸਤੋ, Aaklia family vlogs ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਚੱਲ ਰਹੀ ਹੈ ਸਾਡੀ podcast ਸੀਰੀਜ਼। ਅੱਜ ਦੇ ਸਾਡੇ ਸਟੂਡੀਓ ਦੇ ਵਿੱਚ ਖਾਸ ਮਹਿਮਾਨ ਇੱਕ ਅਜਿਹਾ ਕਵੀਸ਼ਰੀ ਜੱਥਾ ਹੈ ਜਿਹੜਾ ਗਾਉਂਦਾ ਤਾਂ ਬਹੁਤ ਸੋਹਣਾ ਹੈ, ਉਹਦੇ ਨਾਲ-ਨਾਲ ਹਸਾਉਂਦਾ ਵੀ ਬਹੁਤ ਹੈ। ਤਾਂ ਸਵਾਗਤ ਕਰਦੇ ਹਾਂ ਅੱਜ ਦੇ ਖਾਸ ਮਹਿਮਾਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੋਂ ਪਹਿਲਾਂ ਬਾਈ ਜੀ, ਸਮਾਂ ਬਹੁਤ ਕੀਮਤੀ ਹੈ ਹਨਾ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਸਟੂਡੀਓ 'ਚ ਪਹੁੰ- ਪਹੁੰਚੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੀ ਵੀ ਇਹੀ ਕੋਸ਼ਿਸ਼ ਹੈ ਵੀ ਅਸੀਂ ਆਪਦੇ ਸੱਭਿਆਚਾਰ ਨੂੰ, ਆਪਦੀ ਮਾਤ ਭਾਸ਼ਾ ਨੂੰ ਜਿਹੜਾ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਕਰਕੇ ਚੈਨਲ ਦੇ ਜ਼ਰੀਏ ਅਸੀਂ ਇਹੋ ਜਿਹੇ ਖਾਸ ਮਹਿਮਾਨ ਹੈ ਜਿਹੜੇ ਉਹਨਾਂ ਦੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ।
ਇੱਕ ਪਿੰਡ 'ਚ ਅਸੀਂ ਗਾਉਣ ਵਾਸਤੇ ਗਏ, ਉੱਥੇ ਸਾਨੂੰ ਮੁੰਡਾ ਮਿਲਿਆ, ਕਹਿੰਦਾ ਜੀ ਮੈਂ ਪਹਿਲਾਂ ਤਾਂ ਗਾਣੇ ਲਿਖਦਾ ਹੁੰਦਾ ਸੀ ਤੇ ਮੁੜ ਕੇ ਮੈਂ ਤੁਹਾਡੀ ਕਵਿਸ਼ਰੀ ਤੋਂ ਪ੍ਰਭਾਵਿਤ ਹੋ ਕੇ ਕਵਿਸ਼ਰੀਆਂ ਲਿਖਣੀਆਂ ਸ਼ੁਰੂ ਕਰਤੀਆਂ।
ਜੀ। ਅੱਛਾ ਜੀ। ਅੱਛਾ ਜੀ।
ਅਸੀਂ ਆਖਿਆ ਕੋਈ ਇੱਕ ਅੱਧੀ ਲਿਖੀ ਹੈ?
ਹਾਂ।
ਕਹਿੰਦਾ ਇੱਕ ਲਿਖੀ ਹੈ ਜੀ। ਅਸੀਂ ਆਖਿਆ ਸੁਣਾ।
ਅੱਛਾ।
ਕਹਿੰਦਾ ਬੋਤੀ ਉੱਤੇ ਚੜ ਗਏ ਨੇ ਚਾਰ ਸਿੰਘ ਜੀ, ਭਾਰ ਹੋ ਗਿਆ ਜਿਆਦੇ ਬੋਤੀ ਪਈ ਰਿੰਗ ਜੀ। ਇਹ ਮੇਰੇ ਨਾਲ ਦੇ ਆਂਹਦੇ ਕਾਕਾ ਵਜਨ ਵਾਲੀ ਗੱਲ ਕਰ, ਵਜਨ ਵਾਲੀ। ਆਂਹਦਾ ਜੇ ਵਜਨ ਸੀ ਤਾਂ ਹੀ ਤਾਂ ਰਿੰਗੀ। ਕਹਿਣ ਤੋਂ ਭਾਵ ਗੱਲ ਇਹ ਹੈ ਕਿ ਇਹ ਬਰੀਕੀ ਭਾਲਦੀ ਹੈ, ਕਵਿਸ਼ਰੀ ਬੜੀ ਸੂਖਮ ਕਲਾ ਹੈ।
ਹਾਂ, ਸੁਖਮ ਕਲਾ।
ਹਾਂ, ਇੱਕ ਫਕੀਰ ਚੰਦ ਫੱਕਰ ਜੀ ਸਾਡੇ ਸ਼ਾਇਰ ਹੋਏ ਨੇ, ਹੁਣ ਤਾਂ ਉਹ ਦੁਨੀਆ ਤੋਂ ਤੁਰ ਗਏ।
ਅੱਛਾ ਜੀ।
ਤੇ ਜਦੋਂ ਭਗਵੰਤ ਮਾਨ ਜੀ ਕਮੇਡੀ ਕਰਦੇ ਹੁੰਦੇ ਉਦੋਂ ਇਹਨਾਂ ਦੀਆਂ ਕਈ ਕਵਿਸ਼ਰੀਆਂ ਇਹਨਾਂ ਨੇ ਗਾਈਆਂ ਸੀ।
ਅੱਛਾ ਜੀ।
ਤੇ ਉਹਨਾਂ ਨੇ ਇੱਕ ਕਵਿਸ਼ਰੀ ਲਿਖੀ ਹੈ, ਜਿਆਦੇ ਬੀਜੋ ਮੋਠ ਮੱਕੀਆਂ, ਘੱਟ ਲਾਉਣੀ ਹੈ ਪੰਜਾਬੀ ਜੱਟੋ ਜੀਰੀ।
ਜੀਰੀ।
ਹਾਂ, ਜਦੋਂ ਧੂਆਂ ਬਾਹਲਾ ਹੋ ਜਾਂਦਾ ਜਾਂ ਪਾਣੀ ਦੀ ਬਾਹਲੀ ਖਪਤ ਹੁੰਦੀ ਹੈ, ਉਸ ਗੱਲ ਨੂੰ ਮੁੱਖ ਰੱਖ ਕੇ ਲਿਖੀ ਸੀ।
ਹਾਂ। ਹੂੰ।
ਉਹਦੇ 'ਚ ਇੱਕ ਪੈਰਾ ਆਉਂਦਾ ਕਿ ਕੱਦ ਮਧਰੇ ਵਜਨ ਹੋ ਗਏ ਹੌਲੇ, ਪੱਚੀ ਸਾਲਿਆਂ ਦੇ ਆਉਣ ਲੱਗ ਗਏ ਧੌਲੇ, ਹਟੇ ਫੱਕਰਾ ਫਰਕਣੋਂ ਡੌਲੇ, ਕਿਵੇਂ ਉੱਗੂ ਸਾਡੀ ਪੁਸ਼ਪ ਪਨੀਰੀ, ਜਿਆਦੇ ਬੀਜੋ ਮੋਠ ਮੱਕੀਆਂ, ਘੱਟ ਲਾਉਣੀ ਹੈ ਪੰਜਾਬੀ ਜੱਟੋ ਜੀਰੀ।
ਹਾਂ। ਧੌਲੇ। ਡੌਲੇ। ਜੀਰੀ।
ਹੁਣ ਤੁਸੀਂ ਇਹ ਦੇਖੋ, ਹੌਲੇ ਧੌਲੇ ਤੇ ਡੌਲੇ, ਤਿੰਨੇ ਲੱਲਿਆਂ ਦੇ ਪੈਰ 'ਚ ਬਿੰਦੀ ਆ ਰਹੀ ਹੈ।
ਡੌਲੇ।
ਤਾਂ ਕਵੀਸ਼ਰੀ ਇਹ ਚੀਜ਼ ਸਵੀਕਾਰ ਕਰਦੀ ਹੈ ਕਿ ਜੇ ਇੱਕ ਲੱਲੇ ਦੇ ਪੈਰ 'ਚ ਬਿੰਦੀ ਆ ਗਈ ਤੇ ਅਗਲਾ ਤੁਕਾਂਤ ਵੀ ਲੱਲੇ ਪੈਰ ਬਿੰਦੀ ਵਾਲਾ ਮਿਲੂਗਾ।
ਬਿੰਦੀ ਵਾਲਾ ਹੀ ਹੋਣਾ ਚਾਹੀਦਾ। ਹਾਂ, ਗਿੱਧਾ
ਐ ਨਹੀਂ ਹੈਗਾ ਵੀ ਤੁਸੀਂ ਰਾਰੇ ਨਾਲ ਮਿਲਾ ਦਿਓਗੇ ਜਾਂ ਬਿਨਾਂ ਬਿੰਦੀ ਵਾਲੇ ਲੱਲੇ ਨਾਲ ਮਿਲਾ ਦਿਓਗੇ, ਕਿਉਂਕਿ ਸਿਆਣੇ ਲੋਕਾਂ ਨੇ ਸੁਣਨੀ ਹੁੰਦੀ ਹੈ। ਤੇ ਬਾਕੀ ਜਿਹੜੀ ਤੁਹਾਡੀ ਆਹ ਗੱਲ ਆਈ ਹੈ ਵੀ ਇਹਨੂੰ ਯੂਥ ਕਿੰਨਾ ਕੁ ਪਸੰਦ ਕਰਦਾ, ਜਿੰਨੇ ਸਾਨੂੰ ਵਿਊ ਮਿਲਦੇ ਨੇ ਹੁਣ ਲੱਖਾਂ ਦੇ ਹਿਸਾਬ ਨਾਲ, ਇਹ ਯੂਥ ਵੱਲੋਂ ਹੀ ਮਿਲਦੇ ਨਾ।
ਮਿਲਦੇ ਆ ਬਿਲਕੁਲ।
ਜਿਹੜੇ ਮੋਬਾਈਲ ਦੇਖਦੇ ਨੇ, ਹੁਣ ਬਜ਼ੁਰਗ ਤਾਂ ਉਹਨਾਂ ਨਹੀਂ ਦੇਖਦੇ ਹਨ।
ਹਾਂ।
ਤੇ ਇਹ ਹੈ ਗੱਲ, ਰਹੂਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ।
ਹਾਂ,
ਡੋਲਦੇ ਜ਼ਬਾਨਾਂ ਸਾਡੀਆਂ ਤੇ ਮਿਸ਼ਰੀ, ਦਿਲ ਖੁਸ਼ ਹੋ ਜੇ ਕਰਕੇ ਕਵਿਸ਼ਰੀ। ਸਾਡਾ ਬੋਲ ਬੋਲਿਆ ਨਾ ਕਿਸੇ ਨੂੰ ਰੜ ਕੇ, ਗਾਉਂਦੇ ਰਹੀਏ ਤੁਹਾਡੇ ਚਰਨਾਂ 'ਚ ਖੜ ਕੇ।
ਕਿਸੇ ਨੇ ਹਾਏ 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 ਹਾਏ
ਬੋਲਣ ਤੋਂ ਪਹਿਲਾਂ ਗੱਲ ਰਹੇ ਤੋਲੀ ਦੀ, ਤੇ ਸੇਵਾ ਰਹੀਏ ਕਰਦੇ ਪੰਜਾਬੀ ਬੋਲੀ ਦੀ, ਸੇਵਾ ਰਹੀਏ ਕਰਦੇ ਪੰਜਾਬੀ ਬੋਲੀ ਦੀ।
ਵੀ ਬੋਲੀ ਦੀ। ਹੂੰ ਤੁਸੀਂ ਪ੍ਰੋਗਰਾਮ ਕਰਦੇ ਹੋ, ਵੱਖ-ਵੱਖ ਪਿੰਡਾਂ 'ਚ ਜਾਂਦੇ ਹੋ, ਸ਼ਹਿਰਾਂ 'ਚ ਜਾਂਦੇ ਹੋ, ਇਹ ਤਾਂ ਹੈ ਨੀ ਵੀ ਤੁਹਾਡੇ ਨਾਲ ਕੋਈ ਘਟਨਾਵਾਂ ਨਹੀਂ ਵਾਪਰਦੀ ਹੋਊਗੀ, ਹਨਾ?
ਹਾਂਜੀ। ਹੂੰ
ਕੋਈ ਨਾ ਕੋਈ ਹਾਸ ਰਸ ਵਾਲੀ ਗੱਲ ਜ਼ਰੂਰ ਵਾਪਰਦੀ ਹੋਣੀ ਆ, ਤੇ ਸਾਡੇ ਸਰੋਤਿਆਂ ਨਾਲ ਜ਼ਰੂਰ ਸਾਂਝੀ ਕਰੋ ਬਾਈ ਜੀ।
ਹਾਂਜੀ ਹਾਂ। ਹਾਸ ਰਸ ਵਾਲੀ ਗੱਲ ਇਹ ਹੈ ਵੀ ਜਿਵੇਂ ਅਸੀਂ ਪੜ੍ਹਾਉਂਦੇ ਆ, ਤੇ ਮੈਂ ਆਪਦੇ ਸਕੂਲ 'ਚ ਬੱਚਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਬੱਚਿਓ ਉਹ ਜਾਨਵਰ ਦੱਸੋ ਜਿਹੜੇ ਦੇ ਮੂੰਹ 'ਚ ਦੰਦ ਨਹੀਂ।
ਹਾਂਜੀ।
ਤੇ ਛੋਟੇ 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 ਬੱਚਿਆਂ 'ਚੋਂ ਇੱਕ ਬੱਚਾ ਉੱਠ ਕੇ ਆਂਹਦਾ ਜੀ ਮੇਰੀ ਨਾਨੀ ਦੇ ਨਹੀਂ।
ਅੱਛਾ।
ਮੈਂ ਕਿਹਾ ਨਹੀਂ, ਅਸੀਂ ਜਾਨਵਰਾਂ 'ਚੋਂ ਪੁੱਛਿਆ। ਤੇ ਚਲੋ ਜਾਂ ਅਸੀਂ ਆਮ ਹੀ ਬੱਚਿਆਂ ਨੂੰ ਇਹ ਪੁੱਛਣ ਲੱਗ ਜਾਂਦੇ ਹਾਂ, ਪੁੱਤ ਤੂੰ ਕੀ ਬਣੇਗਾ? ਮੈਂ ਮਾਸਟਰ ਲੱਗੂੰਗਾ ਜੀ। ਤੂੰ ਕੀ ਬਣੇਗਾ? ਮੈਂ ਫੌਜੀ ਲੱਗੂੰਗਾ ਜੀ, ਮੈਂ ਪੁਲਿਸ 'ਚ ਜਾਊਂਗਾ।
ਹਾਂ।
ਕੁੜੀਆਂ ਕਹਿੰਦੀਆਂ ਮੈਂ ਡਾਕਟਰ ਨਹੀਂ ਲੱਗੂ।
ਹਾਂ।
ਤੇ ਇੱਕ ਛੋਟੀ ਜਿਹੀ ਕੁੜੀ ਬੈਠੀ, ਉਹਨੂੰ ਮੈਂ ਕਿਹਾ ਪੁੱਤ ਤੂੰ ਨਹੀਂ ਬੋਲੀ, ਤੂੰ ਕੀ ਬਣੇਗੀ? ਕਹਿੰਦੀ ਮੈਂ ਤਾਂ ਜੀ ਵੱਡੀ ਹੋ ਕੇ ਸੱਸ ਬਣੂੰਗੀ। ਮੈਂ ਕਿਹਾ ਉਹਦੇ ਬਾਰੇ ਪੜ੍ਹਨ ਦੀ ਲੋੜ ਨਹੀਂ ਹੈ ਬਾਹਲੀ, ਉਹ ਤੂੰ ਉਵੇਂ ਬਣ ਜਾਏਗੀ। ਤੇ ਬਾਕੀ ਅੱਜ ਕੱਲ੍ਹ ਬੱਚੇ ਜ਼ਿਆਦਾ ਆਪਣੇ ਨਾਲੋਂ ਤੇਜ਼ ਨੇ, ਮੋਬਾਈਲਾਂ 'ਚ ਵੀ ਊਂ ਵੀ ਤੇਜ਼ ਨੇ।
ਤੇਜ਼ ਆ ਬਿਲਕੁਲ। ਅ,
ਉਹ ਕਹਿੰਦੇ ਨਾ ਵੀ ਇੱਕ ਛੋਟਾ ਜਿਹਾ ਬੱਚਾ ਮਾਰ ਗਿਆ ਛੁੱਟੀ, ਤੇ ਚੌਥੀ ਵਾਲਾ ਬੱਚਾ ਸੀ, ਛੁੱਟੀ ਮਾਰ ਗਿਆ, ਤੇ ਉਹਦਾ ਦਾਦਾ ਕਹਿੰਦਾ ਓਏ ਤੂੰ ਪਿਆ ਪਿਆ ਬੋਰ ਹੋ ਜਾਏਗਾ, ਆ ਜਾ ਮੈਂ ਤੈਨੂੰ ਗੇੜਾ ਫੇੜਾ ਦਵਾ ਕੇ ਲਿਆਵਾਂ।
ਹਾਂ। ਅੱਛਾ।
ਤੇ ਉਹ ਪਿੰਡ ਜਦੋਂ ਗੇੜਾ ਫੇੜਾ ਦਬਾਉਣ ਗਏ ਤੇ ਗਾਹਾਂ ਹਰਜੀਤ ਮੈਡਮ ਮਰ ਗਈ, ਕੋਈ ਮੈਡਮ ਉਹਨਾਂ ਦੀ ਮੂਹਰੋਂ ਆਈ ਜਾਵੇ, ਤੇ ਉਹ ਕਹਿੰਦਾ ਓਏ, ਦਾਦਾ ਕਹਿੰਦਾ ਆਪਦੇ ਪੋਤੇ ਨੂੰ, ਕਹਿੰਦਾ ਉਹ ਲੁਕ ਜਾ ਤੇਰੀ ਮੈਡਮ ਆਈ ਜਾਂਦੀ ਹੈ, ਕੱਲ੍ਹ ਨੂੰ ਤੈਨੂੰ ਐ ਪੁੱਛੂਗੀ ਵੀ ਇਹ ਕਿਹੜਾ ਬਿਮਾਰ ਸੀ, ਇਹ ਆਪਦੇ ਦਾਦੇ ਨਾਲ ਇੱਥੇ ਗੇੜੇ ਦਿੰਦਾ ਫਿਰਦਾ ਸੀ।
ਹਾਂ। ਹਾਂ।
ਤੇ ਚੌਥੀ ਵਾਲਾ ਬੱਚਾ ਕਹਿੰਦਾ ਦਾਦਾ ਮੈਨੂੰ ਲੁਕਣ ਦੀ ਲੋੜ ਨਹੀਂ, ਹੁਣ ਤਾਂ ਤੈਨੂੰ ਲੁਕਣਾ ਪਊਗਾ। ਕਹਿੰਦਾ ਕਿਉਂ? ਕਹਿੰਦਾ ਜਦੋਂ ਮੈਨੂੰ ਕੱਲ੍ਹ ਨੂੰ ਪੁੱਛਣਗੇ ਵੀ ਤੂੰ ਆਇਆ ਕਿਉਂ ਨਹੀਂ, ਮੈਂ ਆਖੂੰ ਜੀ ਮੇਰੇ ਦਾਦੇ ਦਾ ਭੋਗ ਸੀ ਕੱਲ੍ਹ। ਆਹੋ ਹਾਂ। ਤੇ ਲੋ ਹਾਸ ਰਸ ਦੇ ਵਿੱਚੋਂ ਇੱਕ ਇਹ ਗੱਲ ਨਿਕਲਦੀ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਸਾਡੀ ਸਾਖਰਤਾ ਮੁਹਿੰਮ 'ਚ ਡਿਊਟੀ ਲੱਗ ਗਈ ਦੋਨਾਂ ਜਣਿਆਂ ਦੀ, ਤੇ ਸਾਨੂੰ ਕੰਮ ਦਿੱਤਾ ਗਿਆ ਵੀ ਤੁਸੀਂ ਮਹੀਨਾ ਬੱਚੇ ਨਹੀਂ ਪੜ੍ਹਾਉਣੇ, ਬੁੜੇ ਤੇ ਬੁੜੀਆਂ ਪੜ੍ਹਾਉਣੇ ਨੇ।
ਹਾਂਜੀ। ਅੱਛਾ। ਹਾਂ। ਅੱਛਾ।
ਤੇ ਮੈਂ ਇਹਨੂੰ ਪੁੱਛਿਆ ਵੀ ਚਲੋ ਬੁੜੇ ਤੇ ਬੁੜੀਆਂ ਆਪਾਂ ਪੜ੍ਹਾਉਣੇ ਸਕੂਲ 'ਚ ਨੇ। ਇਹ ਕਹਿੰਦਾ ਸਕੂਲ 'ਚ ਪੜ੍ਹਾ ਕੇ ਕਿਵੇਂ ਲੋਟ ਆਊਗਾ, ਜੇ ਸਕੂਲ 'ਚ ਬਜ਼ੁਰਗ ਆ ਗਏ ਖੁੰਡੇ ਲੈ ਕੇ, ਉਹ ਤਾਂ ਜਵਾਕਾਂ ਨੂੰ ਤੇ ਮੈਡਮਾਂ ਨੂੰ ਬਾਹਰ ਕੱਢ ਦੇਣਗੇ।
ਹਾਂ। ਅ,
ਇਸ ਕਰਕੇ ਧਰਮਸ਼ਾਲਾ ਦੇ ਵਿੱਚ ਆਪਾਂ ਨੂੰ ਥਾਈ 'ਚ ਥਾਂ ਦਿੱਤਾ ਹੋਇਆ, ਉੱਥੇ ਪੜ੍ਹਾਉਣੇ ਨੇ।
ਅੱਛਾ ਜੀ, ਅੱਛਾ ਜੀ,
ਉੱਥੇ ਪੰਦਰਾਂ ਵੀਹ ਬੁੜੇ ਬੈਠੇ, ਪੰਦਰਾਂ ਵੀਹ ਬੁੜੀਆਂ ਬੈਠੀਆਂ, ਤੇ ਮੈਂ ਇਹਨੂੰ ਪੁੱਛਿਆ ਵੀ ਕੋਈ ਮੈਟਰ ਹੈਗਾ? ਇਹ ਕਹਿੰਦਾ ਮੈਟਰ ਹੈਗਾ, ਇਹਨਾਂ ਨੂੰ ਕਾਇਦੇ ਦਿੱਤੇ ਨੇ।
ਅੱਛਾ,
ਤੇ ਕਾਇਦੇ ਜਦੋਂ ਅਸੀਂ ਦੇਖਿਆ, ਸਾਨੂੰ ਤਾਂ ਐ ਸੀ ਵੀ ਊੜਾ ਉੱਠ ਆੜਾ ਅੱਖ ਈੜੀ ਇੱਟ ਸੱਸਾ ਸੰਤਰਾ ਉਹ ਕਾਇਦੇ ਹੋਣਗੇ।
ਹਾਂ
ਜਦੋਂ ਖੋਲਿਆ ਕਾਇਦਾ, ਉਹ ਬੱਬਾ ਬਲਦ ਭੱਬਾ ਭੇਡ ਮੰਮਾ ਮੋਰ ਇੱਥੋਂ ਸ਼ੁਰੂ ਹੋਣ।
ਹਾਂ,
ਚਲੋ ਕੋਈ ਗੱਲ ਨਹੀਂ, ਉੱਥੋਂ ਸ਼ੁਰੂ ਹੋ ਗਏ, ਪਰ ਜਿੱਥੇ ਬੱਬਾ ਬਲਦ ਉੱਥੇ ਫੋਟੋ ਛਪ ਗਈ ਢੱਠੇ ਦੀ, ਤੇ ਕੋਈ ਬਜ਼ੁਰਗ ਨਾ ਆਖੇ ਬੱਬਾ ਬਲਦ, ਆਖਣ ਬੱਬਾ ਢੱਠਾ। ਅਸੀਂ ਆਖਿਆ ਬਾਪੂ ਜੀ ਬੱਬਾ ਬਲਦ, ਕਹਿੰਦੇ ਹਲ ਤੁਸੀਂ ਵੱਧ ਵਾਹਿਆ ਕਿ ਅਸੀਂ ਵੱਧ ਵਾਹਿਆ?
ਅਸੀਂ ਬਾ
ਅਸੀਂ ਚੁੱਪ ਕਰ ਗਏ। ਮੈਂ ਇਹਨਾਂ ਨੂੰ ਆਖਿਆ ਹਿੰਦੀ ਦਾ ਕਾਇਦਾ ਲਿਆਓ। ਜਦੋਂ ਅੱਠ ਦਿਨ ਬੱਬਾ ਬਲਦ ਤੋਂ ਗਾਹਾਂ ਗੱਲ ਨਾ ਤੁਰੀ, ਅਸੀਂ ਬੱਬਾ ਬਲਦ ਕਹੀਏ, ਉਹ ਬੱਬਾ ਢੱਠਾ ਕਹਿਣ।
ਅੱਛਾ ਜੀ, ਅੱਛਾ ਜੀ, ਉਲਝ ਗਿਆ ਮਸਲਾ ਨਾ।
ਹਾਂਜੀ, ਇਹਨਾਂ ਨੇ ਹਿੰਦੀ ਦਾ ਕਾਇਦਾ ਲਿਆਂਦਾ, ਕੈ ਕਬੂਤਰ ਖੈ ਖਰਗੋਸ਼ ਗੈ ਗਮਲਾ ਕਹਿ ਕੜੀ। ਉਹ ਵੀ ਕੈ ਕਬੂਤਰ ਤੇ ਗੇਰ ਅੜ ਗਿਆ।
ਹਾਂ,
ਉਹ ਜਿੱਥੇ ਕੈ ਕਬੂਤਰ ਸੀ ਉੱਥੇ ਫੋਟੋ ਸੀ ਦੋ ਕਬੂਤਰਾਂ ਦੀ। ਇਹ ਪੁੱਛਣ ਬਾਪੂ ਜੀ ਕੈ ਕਬੂਤਰ ਆਖਣ ਦੋ, ਇਹ ਫੇਰ ਕਹਿਣ ਕੈ ਕਬੂਤਰ ਆਖਣ ਦੋ, ਉੱਥੋਂ ਨਾ ਗੱਲ।
ਅੱਛਾ
ਐਨੇ ਫਿਰ ਇੱਕ ਬਜ਼ੁਰਗ ਨੇ ਸੁਝਾਅ ਦਿੱਤਾ, ਕਹਿੰਦਾ ਵੀ ਪੰਜਾਬੀ ਤੇ ਅੰਗਰੇਜ਼ੀ ਨਹੀਂ ਤੁਸੀਂ ਕਾਮਯਾਬ ਹੋ ਸਕੇ, ਤੁਸੀਂ ਪੰਜਾਬੀ ਤੇ ਹਿੰਦੀ 'ਚ ਨਹੀਂ ਕਾਮਯਾਬ ਹੋ ਸਕੇ, ਤੁਸੀਂ ਅੰਗਰੇਜ਼ੀ ਪੜ੍ਹਾਓ।
ਅੱਛਾ, ਹਾਂ,
ਅਸੀਂ ਆਖਿਆ ਸਿੱਖ ਲਓਗੇ ਜੀ? ਕਹਿੰਦੇ ਹਾਂ। ਅਸੀਂ ਆਖਿਆ ਜੀ ਅੰਗਰੇਜ਼ੀ ਦਾ ਊੜਾ ਆੜਾ ਇਹ ਬੋਲਣਗੇ, ਮਗਰ ਬੋਲੋ। ਇਹਨਾਂ ਨੇ ਬੋਲਣਾ ਸ਼ੁਰੂ ਕਰਤਾ A B C D E.
ਅੱਛਾ,
ਇੱਕ ਬਜ਼ੁਰਗਾਂ ਦਾ ਸਮਝ ਤਾਂ ਦਿਓ, ਹੀ ਹੀ ਐਂ ਹੋਈ ਜਾਂਦੀ ਹੈ। ਅਸੀਂ ਆਖਿਆ ਇਹਦੀ ਐਂ ਟਿਊਨ ਹੈ।
ਅੱਛਾ, ਹੂੰ,
ਕਹਿੰਦਾ ਨਹੀਂ ਐਂ ਟਿਊਨ ਨਹੀਂ ਹੈਗੀ, ਇਹਦੇ ਕੋਡ ਵਰਡ ਬਣਾ ਕੇ ਪੜ੍ਹਾਓ, ਸਾਰੇ ਬੁੜੇ ਦਸ ਮਿੰਟਾਂ 'ਚ ਏ ਬੀ ਸੀ ਯਾਦ ਕਰ ਲੈਣਗੇ।
ਅੱਛਾ, ਹੂੰ,
ਅਸੀਂ ਆਖਿਆ ਜੀ ਕਿਵੇਂ ਕੋਡ ਵਰਡ? ਕਹਿੰਦਾ ਏ ਆਤਮੇ ਦੀ ਬੇਬੇ, ਬੀ ਬਲੌਰੇ ਦੀ ਬੇਬੇ, ਸੀ ਕੈਲੇ ਦੀ ਬੇਬੇ, ਡੀ ਦੇਬੇ ਦੀ ਬੇਬੇ। ਐਮ ਤੱਕ ਉਹਨੇ ਬ੍ਰੇਕਾਂ ਤੇ ਪੈਰ ਨਾ ਰੱਖਿਆ, ਕਹਿੰਦਾ ਐਮ ਮਹਿੰਦਰ ਦੀ ਬੇਬੇ।
ਅੱਛਾ,
ਮੈਂ ਕਿਹਾ ਜੀ ਕੱਲ ਨੂੰ ਸੰਡੇ ਆ, ਛੁੱਟੀ ਕਰ ਦਈਏ ਹੁਣ ਆਪਾਂ, ਪਰਸੋਂ ਬਾਕੀ ਏ ਬੀ ਸੀ ਕਰ ਲਾਂਗੇ।
ਹਾਂ ਹਾਂ,
ਚਲੋ ਜੀ, ਅਗਲੇ ਦਿਨ ਸੰਡੇ ਸੀ, ਪਰਸੋਂ ਨੂੰ ਜਦੋਂ ਅਸੀਂ ਸੋਮਵਾਰ ਨੂੰ ਗਏ, ਅਸੀਂ ਮਗਰੋਂ ਗਏ, ਡੀਓ ਸਾਹਿਬ ਪਹਿਲਾਂ ਬੈਠੇ।
ਅੱਛਾ ਜੀ,
ਉਹ ਕਹਿੰਦੇ ਓਏ ਇਹਨਾਂ ਨੂੰ ਕੁਛ ਸਿਖਾਇਆ ਵੀ ਹੈ ਕਿ ਇੱਕ ਵਿਸ਼ਰੀਆਂ ਹੀ ਸੁਣਾਈਆਂ? ਅਸੀਂ ਗਾਉਣ ਵਾਲੇ ਬੰਦੇ ਸੀ, ਆਟਾ ਸੀਗਾ ਪੜੇਥਣ, ਅਸੀਂ ਕੋਲੋਂ ਲਾਤਾ। ਅਸੀਂ ਆਖਿਆ ਜੀ ਪੰਜਾਬੀ ਇਹ ਸਿੱਖ ਗਏ, ਅੰਗਰੇਜ਼ੀ ਇਹ ਸਿੱਖ ਗਏ, ਹਿੰਦੀ ਇਹ ਸਿੱਖ ਗਏ, ਜਿਹੜਾ ਮਰਜ਼ੀ ਅੱਖਰ ਪੁੱਛ ਲਓ ਪਰ ਦੱਸਣਗੇ ਆਪਦੇ ਹਿਸਾਬ ਨਾਲ।
ਬਿਲਕੁਲ, ਅੱਛਾ,
ਉਹ ਆਦਾ ਕੋਈ ਗੱਲ ਨਹੀਂ। ਉਹਨਾਂ ਨੇ ਬੋਰਡ ਤੇ ਲਿਖਤੀ ਐਲ, ਕਹਿੰਦੇ ਆਹ ਕੀ ਹੈ?
ਅੱਛਾ
ਸਾਰੇ ਬਜ਼ੁਰਗਾਂ ਦੇ ਲਾਭੇ ਦੀ ਬੇਬੇ। ਉਹਨਾਂ ਨੇ ਲਿਖਤੀ ਜੇ, ਕਹਿੰਦੇ ਆਹ ਕੀ ਹੈ? ਕਹਿੰਦੇ ਜੱਗੀ ਦੀ ਬੇਬੇ।
ਅੱਛਾ,
ਉਹਨਾਂ ਨੇ ਲਿਖਤੀ ਟੀ, ਕਹਿੰਦੇ ਤੋਤੇ ਦੀ ਬੇਬੇ। ਉਹ ਡੀਓ ਸਾਹਿਬ ਨੇ ਪਾਤਾ ਡਬਲਯੂ, ਉਹਨੂੰ ਪਤਾ ਨਹੀਂ ਸੀ ਵੀ ਐਮ ਤੱਕ ਸਿੱਖੇ ਨੇ ਮਹਿੰਦਰ ਦੀ ਬੇਬੇ।
ਹਾਂ
ਬਜ਼ੁਰਗ ਕਰ ਗਏ ਚੁੱਪ। ਉਹ ਕਹਿੰਦਾ ਜੀ ਬੋਲੋ ਹੁਣ।
ਹਾਂ,
ਇੱਕ ਬਜ਼ੁਰਗ ਕਹਿੰਦਾ ਜੀ ਹੈ ਤਾਂ ਮਹਿੰਦਰ ਦੀ ਮਾਂ ਗੱਲ ਕਰ, ਤੁਸੀਂ ਪੁੱਠੀ ਕਿਉਂ ਕਰਤੀ? ਲਓ ਇੱਕ ਕਵੀਸ਼ਰੀ ਜਿਹੜੀ ਹਾਂ ਰੋਡਿਆਂ ਵਾਲੇ ਪੰਡਤਾਂ ਨੇ, ਪੰਡਤ ਸੋਮਨਾਥ ਜੀ ਹੋਰਾਂ ਨੇ ਬਹੁਤ ਚਿਰ ਦੀ ਗਾਈ ਹੈ, ਲਿਖੀ ਹੈ, ਅਸੀਂ ਉਹਨੂੰ ਥੋੜਾ ਜਿਹਾ ਮੋਡੀਫਾਈ ਕੀਤਾ।
ਠੀਕ ਹੈ ਜੀ, ਜੀ ਜੀ ਬਿਲਕੁਲ,
ਇੱਥੋਂ ਹੀ ਬਣੀ ਸੀ ਉਹ ਕਿ ਦੋ ਪਰਿਵਾਰਾਂ ਦੀਆਂ ਨੂੰਹਾਂ ਆਪਦੇ ਬਜ਼ੁਰਗਾਂ ਦੀ ਨੁਕਤਾਚੀਨੀ ਕਰਦੀਆਂ ਨੇ ਵੀ ਭੈਣੇ ਬੱਚੇ ਪੜ੍ਹਦੇ ਸੀ ਜੀ ਵਾਰੀ ਪੜ੍ਹਨ, ਜਿੱਦਾਂ ਦੇ ਬਜ਼ੁਰਗ ਪੜ੍ਹਨ ਲਾਏ ਨਾ, ਸਾਡੇ ਬਾਪੂ ਨੇ ਅਸੀਂ ਐਂ ਚੱਕ ਤੇ।
ਅੱਛਾ ਜੀ, ਅੱਛਾ, ਅੱਛਾ ਜੀ,
ਕਹਿੰਦੀ ਕੀ ਗੱਲ ਆਦੀ, ਐਂ ਨਹੀਂ ਪਤਾ ਰਾਤ ਨੂੰ ਡੂਢ ਵਜੇ ਉੱਠ ਕੇ ਲੱਗ ਜਾਂਦਾ ਇੱਕ ਦਾ ਇੱਕ, ਉਹ ਦੂਜੀ ਕਹਿੰਦੀ ਸਾਡਾ ਬਾਪੂ ਐਂ ਤਾਂ ਨਹੀਂ ਕਰਦਾ, ਪਰ ਉਹ ਕਿਸੇ ਚੁੱਲ੍ਹੇ ਦੀ ਜਾਂ ਹਾਰੇ ਦੀ ਸਵਾਹ ਨਹੀਂ ਛੱਡਦਾ, ਵਿਛਾ ਕੇ ਸਵਾਹ ਫੇਰ ਆਖੂਗਾ ਭਾਈ ਆ ਪੀੜ੍ਹੀ ਪਰੇ ਚੱਕ ਦਿਓ, ਮੰਜਾ ਪਰੇ ਚੱਕ ਦਿਓ, ਸਕੂਟਰ ਪਰੇ ਕਰ ਦਿਓ, ਤੇ ਮੇਰਾ ਇਧਰ ਨੂੰ ਰਾਰਾ ਆਉਂਦਾ, ਮੇਰਾ ਪੱਪਾ ਆਉਂਦਾ। ਕਵਿਤਾ ਦੀ ਟੇਕ ਹੈ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ। ਹੋਏ ਆ ਗਿਆ ਨਵਾਂ ਜ਼ਮਾਨਾ, ਪੈ ਗਿਆ ਜ਼ੋਰ ਪੜ੍ਹਾਈ ਦਾ, ਮਾਸਟਰ ਨਵੇਂ ਮੰਗਾ ਲਏ, ਸਕੂਲ ਬਣਾ ਲਿਆ ਥਾਈ ਦਾ।
ਹੋ ਕੁਰਬਲ ਕੁਰਬਲ ਹੋਵੇ ਤੈਨੂੰ ਦੱਸਾਂ ਹਵਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਕਹਿੰਦੀ ਅੱਖਰ ਜਦੋਂ ਬੁਲਾਉਂਦੇ ਬੋਲਣ ਲਫ਼ਜ਼ ਕਸੂਤਾ ਨੀ, ਦੰਦ ਝਾੜਨਾ ਕੋਈ ਬਾਂਦਰ ਵਰਗਾ ਬੂਥਾ ਨੀ।
ਹੋ ਜੀਭ ਖਾਖ ਨਾ ਵੱਜਦੀ ਖੜਕੇ ਜੋ ਕੜਿਆਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਨਾਲੇ ਕਾਇਦਾ ਫੱਟੀ ਚੱਕ ਕੇ ਤੁਰਦੇ ਕਰਦੇ ਲੋੜਾ ਨੀ, ਬਾਬੇ ਕਰਦੇ ਲੋੜਾ ਨੀ, ਊੜਾ ਕਹਿੰਦੇ ਬੋਤਾ, ਆੜਾ ਕਹਿੰਦੇ ਘੋੜਾ ਨੀ।
ਹੋ ਬੋਲਣ ਜਦੋਂ ਪਹਾੜੇ ਖੜਕੇ ਪਾਲੋ ਪਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਨਾਲੇ ਸਾਡਾ ਬਾਪੂ ਵਿਹੜੇ ਦੇ ਵਿੱਚ ਰਾਖ ਵਿਛਾਉਂਦਾ ਹੈ, ਚੱਕ ਦਿਓ ਭਾਈ ਚਰਖਾ ਮੇਰਾ ਊੜਾ ਆਉਂਦਾ ਹੈ।
ਹੋ ਪਿਆ ਅਜੇ ਨੀ ਆੜਾ ਲਾਤਾ ਫਿਰਨੀ ਨਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਕਹਿੰਦੀ ਹੁਣ ਡੰਗਰ ਨੀ ਚਰਦੇ, ਆ ਕੇ ਰੋਜ਼ ਘਰੇ ਲੜਦਾ, ਪਰ ਸਮਰਾਈਆਂ ਅੱਖਾਂ ਐਤਕੀ ਬਾਪੂ ਜੀ ਪੜਦਾ।
ਹੋ ਦਿਸੇ ਅੱਖਾਂ ਤੋਂ ਥੋੜਾ ਮੂਰੇ ਡਿੱਗਦੇ ਵਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਉਹ ਵੀ ਕੱਕੇ ਖੱਖੇ ਗੱਗੇ ਦੀ ਤਾਂ ਪੁੱਛ ਨਾ ਬਾਤ ਕੁੜੇ, ਏਕਾ ਦੂਆ ਕਹਾਉਂਦਾ ਰਹਿੰਦਾ ਸਾਰੀ ਰਾਤ ਕੁੜੇ।
ਹੋ ਸਾਰੇ ਟੱਬਰ ਦੀ ਕਰਤੀ ਉਹਨੇ ਨੀਂਦ ਹਲਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਨਾਲੇ ਇੱਕ ਦਿਨ ਪਈ ਨਾ ਈੜੀ, ਬਾਪੂ ਨੂੰ ਗੁੱਸਾ ਚੜ ਗਿਆ ਨੀ, ਮੱਲੋ ਮੱਲੀ ਸੱਸਾ ਚੁੱਲ੍ਹੇ ਦੇ ਵਿੱਚ ਵੜ ਗਿਆ ਨੀ।
ਹੋ ਗੁੱਸੇ ਦੇ ਵਿੱਚ ਆ ਕੇ ਚਲਾ ਕੇ ਮਾਰਿਆ ਥਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਕਹਿੰਦੀ ਕਾਹਦੀਆਂ ਇਹ ਪੜਾਈਆਂ, ਹੋਈ ਪਈ ਐ ਬਸ ਕੁੜੇ, ਹੋਈ ਪਈ ਐ ਬਸ ਕੁੜੇ, ਤੇਰਾ ਪੜਦਾ ਸਹੁਰਾ ਮੇਰੀ ਪੜਦੀ ਸੱਸ ਕੁੜੇ।
ਓਏ ਉਹ ਵੀ ਕਹਿੰਦੀ ਪੜ੍ਹ ਕੇ ਮੈਂ ਹੋ ਗਈ ਨਿਹਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਹਾਂ, ਉਹ ਵੀ ਮੰਗਦੇ ਆ ਸੁੱਖ ਤੁਹਾਡੀ ਖੁਸਰੇ ਸੰਤ ਗਵਈਏ ਜੀ, ਧੰਨਵਾਦ ਹੈ ਤੁਹਾਡਾ ਦੇਗੇ ਬਹੁਤ ਰੁਪਈਏ ਜੀ।
Aaklia family 'ਚ ਆ ਕੇ ਹੋ ਗਏ ਮਾਲੋ ਮਾਲ ਕੁੜੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਉਹ ਵੀ ਹੁਣ ਬਖਸ਼ੋ ਸਾਨੂੰ ਛੁੱਟੀਆਂ, ਅਸੀਂ ਵੀ ਫਤਿਹ ਬੁਲਾਵਾਂਗੇ, ਫੇਰ ਸੱਦੋਗੇ ਜਿੱਦੇ ਹੁਣ ਅਸੀਂ ਉਦੇ ਆਵਾਂਗੇ।
ਆ ਕਿੱਡੇ ਹੰਸ ਸਰੋਤੇ ਸੁਣਦੇ ਚਾਵਾਂ ਨਾਲ ਕੁੜੇ, ਸੱਤਰ ਸਾਲੇ ਪੜ੍ਹਦੇ ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਸੱਤਰ ਸਾਲੇ ਪੜ੍ਹਦੇ, ਸੱਤਰ ਸਾਲੇ ਪੜ੍ਹਦੇ ਕਰਦੇ ਵੇਖ ਕਮਾਲ ਕੁੜੇ।
ਬਹੁਤ ਸੋਹਣਾ ਬਾਈ, ਜੀਓ ਜੀਓ, ਜੁਗ ਜੁਗ ਜੀਓ ਬਾਈ। ਸ਼ਬਦ ਹੀ ਹੈ ਨਹੀਂ ਬਾਈ ਮੇਰੇ ਕੋਲ, ਸ਼ਬਦ ਹੀ ਖਤਮ ਹੋ ਗਏ।
ਜਿਹੜਾ ਅਸੀਂ ਸ਼ਬਦ ਕਿਹਾ ਨਾ, ਮੰਗਦੇ ਆ ਸੁੱਖ ਥੋਡੀ ਖੁਸਰੇ ਸੰਤ ਗਵਈਏ ਜੀ,
ਹਾਂਜੀ।
ਜੀ ਬਾਈ,
ਇਹ ਤਿੰਨ ਕੈਟਾਗਰੀਆਂ ਜਿਹੜੇ ਲੋਕਾਂ ਦੀ ਸੁੱਖ ਮੰਗਦੇ ਨੇ। ਇੱਕ ਤਾਂ ਸੰਤ ਮਹਾਪੁਰਸ਼ ਜਿਨ੍ਹਾਂ ਨੇ ਕਹਿਣਾ ਹੁੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੁੱਖ ਮੰਗਦੇ ਆ, ਚੜ੍ਹਦੀ ਕਲਾ ਸਰਬੱਤ ਦਾ।
ਤੇ ਇੱਕ ਅਸੀਂ ਗਵਈਏ ਲੋਕ, ਅਸੀਂ ਐ ਚਾਹੁੰਦੇ ਆ ਵੀ ਮੇਲੇ ਲੱਗਦੇ ਰਹਿਣ, ਵਿਆਹ ਹੁੰਦੇ ਰਹਿਣ, ਜਾਂ ਤੁਹਾਡੇ ਵਰਗੇ ਚੈਨਲ ਵਾਲੇ ਸਾਨੂੰ ਸਾਦੇ ਰਹਿਣ, ਅਸੀਂ ਸੰਗਤ ਦੇ ਰੂਬਰੂ ਹੁੰਦੇ ਰਹੀਏ, ਸੰਗਤ ਸੁਣਦੀ ਰਹੇ, ਅਸੀਂ ਸੁਣਾਉਂਦੇ ਰਹੀਏ। ਤੇ ਇੱਕ ਖੁਸਰੇ ਬਾਬੇ, ਉਹ ਭਾਵੇਂ ਅੱਠਵੇਂ ਮੁੰਡੇ ਦੀ ਵਧਾਈ ਲੈ ਕੇ ਜਾਣ, ਹੁਣ ਤਾਂ ਬੜੀ ਖੁਸ਼ੀ ਹੈ ਵੀ ਲੋਕ ਕੁੜੀਆਂ ਦੀ ਵੀ ਵਧਾਈ ਦਿੰਦੇ ਨੇ, ਹਾਂ, ਤੇ ਭਾਵੇਂ ਉਹ ਅੱਠਵੇਂ ਮੁੰਡੇ ਦੀ ਵਧਾਈ ਲੈ ਕੇ ਜਾਣ, ਪਰ ਜਾਂਦੇ ਹੋਏ ਬੋਲੀ ਐਂ ਪਾ ਕੇ ਜਾਣਗੇ, ਕੋਠੇ ਉੱਤੇ ਮੋਰ ਗਾਹਾਂ ਨੂੰ ਮੁੰਡਾ ਜੰਮੇ ਹੋਰ, ਸਮੇਂ ਨੂੰ ਫੇਰ ਆਈਏ ਜੀ ਵਧਾਈ ਲੈ ਕੇ ਜਾਈਏ ਜੀ।
ਜੀ, ਹੂੰ ਵਧਾਈ ਦਿੰਦੇ ਆ, ਬਿਲਕੁਲ ਬਿਲਕੁਲ, ਹਾਂ। ਹੂੰ ਹੋਰ ਲੈ ਕੇ ਜਾਈਏ ਜੀ।
ਇਸ ਕਰਕੇ ਖੁਸ਼ੀਆਂ ਵੰਡੋ, ਸਮਾਜ ਤੁਹਾਡੀਆਂ ਖੁਸ਼ੀਆਂ ਨੂੰ ਉਡੀਕਦਾ ਹੈ ਤੇ ਸਾਰੇ ਚਿਹਰਿਆਂ ਤੇ ਰੌਣਕ ਰਹੇ।
ਬਾਈ ਜੀ, ਤੁਸੀਂ ਗੱਲ ਕੀਤੀ ਸੀ ਪੈਸਿਆਂ ਦੀ ਹੁਣੇ, ਹਨਾ? ਆਮ ਕਰਕੇ ਤੁਸੀਂ ਪ੍ਰੋਗਰਾਮ ਲਾਉਣ ਜਾਂਦੇ ਹੋ ਹਨਾ, ਆਪਾਂ ਸਿੰਗਰਾਂ ਨੂੰ ਦੇਖਦੇ ਹਾਂ ਵੀ ਸਿੰਗਰ ਕੀ ਕਰਦੇ ਆ ਪ੍ਰੋਗਰਾਮ ਤੋਂ ਪਹਿਲਾਂ, ਕਹਿੰਦੇ ਬਈ ਜਿੰਨੀ ਸਾਡੀ ਫੀਸ ਆ ਉਹ ਦੇ, ਹਨਾ? ਤੁਹਾਡੇ ਨਾਲ ਵੀ ਐ ਹੁੰਦਾ ਵੀ ਤੁਸੀਂ ਜਾਂਦੇ ਹੋ ਅਗਲੇ ਤੋਂ ਪਹਿਲਾਂ ਫੀਸ ਲੈਂਦੇ ਹੋ ਜਾਂ ਪ੍ਰੋਗਰਾਮ ਤੋਂ ਬਾਅਦ, ਜਾਂ ਕਦੇ ਐ ਹੁੰਦਾ ਵੀ ਤੁਹਾਨੂੰ ਗਵਾ ਲਿਆ ਤੇ ਫੀਸ ਦਿੱਤੀ ਨਹੀਂ?
ਦੇਖੋ ਜੀ, ਦੋ ਜਣਿਆਂ ਨੂੰ ਪੈਸੇ ਦਿੰਦੇ ਨੇ ਲੋਕ, ਇੱਕ ਤਾਂ ਗਾਉਣ ਵਾਲਿਆਂ ਨੂੰ ਤੇ ਇੱਕ ਘੁਲਣ ਵਾਲਿਆਂ ਨੂੰ, ਠੀਕ ਹੈ।
ਅੱਛਾ, ਹਾਂ,
ਘੁਲਣ ਵਾਲਿਆਂ 'ਚ ਖਿਡਾਰੀ ਵੀ ਆ ਜਾਂਦੇ ਨੇ, ਦੇਣੇ ਵੀ ਚਾਹੀਦੇ ਨੇ।
ਚਾਹੀਦੇ ਨੇ, ਹਾਂ।
ਤੇ ਇਹ ਦੋਨਾਂ ਜਣਿਆਂ ਨੇ ਮਤਲਬ ਆਪਦੀ ਖੁਰਾਕ ਖਾਣੀ ਹੁੰਦੀ ਹੈ। ਤੇ ਪਹਿਲਾਂ ਤਾਂ ਇਹਦੇ ਨਾ ਵੀ ਜਦੋਂ ਮੱਲ ਉੱਠਦੇ ਮੁੰਡੇ ਪਿੰਡਾਂ 'ਚੋਂ ਤੇ ਮੱਲਾਂ ਨੂੰ ਘਿਓ ਦੇ ਕੇ ਆਉਂਦੀ ਸੰਗਤ, ਕੋਈ ਬੁੜੀ ਕਿੱਲੋ ਦੇ ਆਈ, ਕੋਈ ਦੋ ਕਿੱਲੋ, ਕੋਈ ਤਕੜਾ ਘਰ ਦਸ ਕਿੱਲੋ ਵੀ ਦੇ ਆਇਆ।
ਹਾਂਜੀ, ਹੂੰ ਹਾਂ,
ਹੁਣ ਤੁਹਾਨੂੰ ਪਤਾ ਵੀ ਘਿਓ ਪਹਿਲੀ ਗੱਲ ਤਾਂ ਹੁੰਦਾ ਨਹੀਂ, ਹੋਵੇ ਤਾਂ ਖਾਧਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਜੇ ਪਚ ਜੇ ਤਾਂ ਬੰਦਾ ਬਚਦਾ ਨਹੀਂ।
ਬਚਦਾ ਨਹੀਂ।
ਹੁਣ ਤਾਂ ਗੱਲ ਇਹ ਹੈ। ਤੇ ਬਦਾਮ ਜ਼ਰੂਰ ਅਸੀਂ ਖਾਂਦੇ ਹਾਂ। ਤੇ ਜਿਹੜੀ ਤੁਸੀਂ ਗੱਲ ਕਹਿੰਦੇ ਵੀ ਕਈ ਵਾਰੀ ਪੈਸਿਆਂ ਤੋਂ ਰਹਿ ਵੀ ਜਾਂਦੇ ਆ, ਐ ਸਾਡੇ ਨਾਲ ਕੇਰਾਂ ਹੋਈ ਸੀ, ਵਾਲੇ ਵਾਰੀ ਤਾਂ ਨਹੀਂ ਹੋਈ।
ਹਾਂ ਹਾਂ, ਅੱਛਾ,
ਹਾਂ, ਅਸੀਂ ਨਾਂ ਤਾਂ ਨਹੀਂ ਲੈਂਦੇ ਕਿਸੇ ਸੰਤ ਮਹਾਂਪੁਰਸ਼ ਨੇ ਬੜਾ ਚੰਗਾ ਕੰਮ ਕਰਿਆ ਸੀ, ਇੱਕ ਸੌ ਇਕਵੰਜਾ ਲੜਕੀਆਂ ਦੇ ਵਿਆਹ ਸੀ ਤੇ ਸਾਡਾ ਪ੍ਰੋਗਰਾਮ ਬੜਾ ਇਕੱਠ, ਅਸੀਂ ਦੋ ਘੰਟੇ ਗਾਇਆ।
ਹਾਂ, ਅੱਛਾ,
ਤੇ ਉਹ ਜਿਹੜੀ ਸਾਡੇ ਮੂਹਰੇ ਬਾਲਟੀ ਰੱਖੀ ਸੀ ਉਹ ਤਾਂ ਉਹ ਅੰਦਰ ਲੈ ਗਏ, ਉਹ ਨਹੀਂ, ਸਾਨੂੰ ਤਾਂ ਇੱਥੇ ਬਾਲਟੀ ਭਰ ਗਈ, ਹਾਂ ਵੀ ਸਪੈਸ਼ਲ ਨਾਮ ਤਾਂ ਪਏ ਨਾ, ਉਹ ਤਾਂ ਉਹ ਜਦੋਂ ਅਸੀਂ ਹਟ ਗਏ ਨਾਲ ਦੀ ਨਾਲ ਹੀ ਲੈ ਗਏ ਸੇਵਾਦਾਰ ਅੰਦਰ।
ਭਰ ਗਈ ਪੂਰਾ ਬਾਲਟੀ, ਭਰ ਗਈ ਪੈਸਾ ਨਾਲ। ਅੱਛਾ,
ਚਲੋ ਅਸੀਂ ਆਪ ਵੀ ਦੀ ਕਿਆਸ ਰਾਈਆਂ ਲਾਉਣ ਲੱਗ ਗਏ, ਕਹਿੰਦੇ ਵੀ ਕਿੰਨੇ ਕੁ ਰੁਪਈਏ ਦੇਊਗਾ ਬਾਬਾ? ਮੈਂ ਕਿਹਾ ਪੰਜ ਹਜ਼ਾਰ ਦੇਣਾ ਚਾਹੀਦਾ।
ਹਾਂ,
ਇਹ ਕਹਿੰਦੇ ਜਮਾਂ ਹੀ ਥੱਲੇ ਡਿੱਗ ਪਿਆ। ਬਲਕਰਨ ਸਿੰਘ ਕਹਿੰਦਾ ਦਸ ਹਜ਼ਾਰ ਦੀ ਤਾਂ ਮੈਂ ਗਾਰੰਟੀ ਲੈਣਾ।
ਅੱਛਾ,
ਜਗਸੀਰ ਸਿੰਘ ਕਹਿੰਦਾ ਨਾ ਜੀ, ਪੰਦਰਾਂ ਜਾਂ ਵੀਹ ਹਜ਼ਾਰ ਬਾਬੇ ਘੱਟੋ ਘੱਟ ਦੇਣਗੇ।
ਹੂੰ
ਤੇ ਇਹੋ ਜਿਹੀ ਗੱਲ ਨਹੀਂ ਹੈ। ਬਹੁਤ ਸੋਹਣਾ ਪ੍ਰੋਗਰਾਮ ਲੱਗਿਆ, ਬੜਾ ਸੰਗਤ ਨੇ ਆਪਣਾ ਸਤਿਕਾਰ ਕੀਤਾ, ਕਾਰਡ ਬੜੇ ਲੱਗੇ ਨੇ।
ਹਾਂ ਹਾਂ,
ਤੇ ਬਾਬੇ ਨੇ ਜਮਾਂ ਹੀ ਨਿੱਕਾ ਕੱਤਤਾ।
ਅੱਛਾ,
ਜਦੋਂ ਸਾਨੂੰ ਪੈਸੇ ਦੇਣ ਦੀ ਵਾਰੀ ਆਈ, ਉਦੋਂ ਨਾਲ ਪਹਿਲਾਂ ਸਰੋਪਾ ਦਿੰਦੇ ਨੇ, ਫਿਰ ਪੈਸੇ ਦਿੰਦੇ ਨੇ।
ਹੂੰ ਹਾਂ,
ਤੇ ਬਾਬਾ ਜੀ ਆਖਦੇ ਕਿ ਆਜੋ ਵੀ ਆਜੋ, ਆਜੋ ਜਥਾ, ਆਜੋ ਕਵੀਸ਼ਰੀ ਜਥਾ।
ਹੂੰ
ਆ ਗਏ। ਜਦੋਂ ਕੋਲੇ ਹੋਏ ਤੇ ਕੋਈ ਪੈਸਿਆਂ ਵਾਲਾ ਲਿਫਾਫਾ ਨਾ ਹੋਰ ਨਾ ਪਾ ਕੇ ਸਾਡੇ ਗਲ ਚ ਸਰੋਪਾ, ਕਹਿੰਦੇ ਬੋਲੇ ਸੋ ਨਿਹਾਲ।
ਹਾਂ,
ਇਹ ਕਹਿੰਦੇ ਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਲਿਫਾਫਾ? ਕਹਿੰਦੇ ਚੰਗਾ ਸ਼ਾਬਾਸ਼ ਹੈ, ਆਉਂਦੇ ਰਹੋ।
ਤੇ ਸਾਡੀ ਗੱਡੀ ਇਧਰ ਬਠਿੰਡੇ ਬੰਨੀ ਤੁਰੇ ਨਾ, ਕਿਉਂ ਤਿੰਨੇ ਜਣੇ ਗੱਲ ਅਸੀਂ ਕੋਈ ਨਾ ਕਰੀਏ।
ਅੱਛਾ ਜੀ।
ਅੱਛਾ, ਗਾਹਾਂ ਆ ਗਏ ਪੈਟਰੋਲ ਪੰਪ ਤੇ, ਉੱਥੇ ਆ ਕੇ ਜੀ ਗੱਡੀ ਰੋਕਤੀ।
ਹਾਂ ਹਾਂ।
ਉਹਨੇ ਸਾਡੀਆਂ ਦੇਖ ਕੇ ਜਾਕਟਾਂ ਤੇ ਪੱਗਾਂ ਵੀ ਚੜ੍ਹਦੀ ਕਲਾ ਵਾਲਾ ਜਥਾ ਹੈ, ਬਿਨਾਂ ਪੁੱਛੇ ਤੋਂ ਦੋ ਹਜ਼ਾਰ ਦਾ ਤੇਲ ਠੇਕ ਠੋਕਤਾ ਜੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਜੇਬ 'ਚ ਕਿੰਨੇ ਰੁਪਈਏ ਨਾ? ਉਹ ਕਹਿੰਦਾ ਤੁਹਾਡੇ ਕੋਲੇ ਕਿੰਨੇ? ਮੈਂ ਕਿਹਾ ਮੇਰੇ ਕੋਲੇ ਪੰਜਾਹ, ਇਹਨਾਂ ਕੋਲੇ ਵੀ ਸੌ, ਇਹਨਾਂ ਕੋਲੇ ਵੀ ਸੌ, ਢਾਈ ਸੌ ਰੁਪਈਆ ਤੇ ਉਹ ਦੋ ਹਜ਼ਾਰ ਦਾ। ਕਹਿੰਦੇ ਵੀ ਤੇਲ ਦੋ ਹਜ਼ਾਰ ਦਾ ਠੋਕਤਾ ਪੈਟਰੋਲ, ਹੁਣ ਕਿਵੇਂ ਕਰੀਏ? ਮੈਂ ਕਿਹਾ ਕੋਈ ਨਹੀਂ, ਆਪਾਂ ਵੀ ਬਾਬਾ ਜੀ ਵਾਲੀ ਤਕਨੀਕ ਵਰਤਾਂਗੇ। ਉਹ ਜਦੋਂ ਪੈਸੇ ਲੈਣ ਵਾਸਤੇ ਕੋਲੇ ਹੋਇਆ ਉਹਨਾਂ ਦਾ ਕਰਿੰਦਾ ਵੀ ਹਾਂਜੀ ਆ ਜਾਓ ਪੈਸੇ ਲੈ ਲਓ, ਤੇ ਮੈਂ ਉਹਦੇ ਗਲ 'ਚ ਸਰੋਪਾ ਪਾਤਾ।
ਅੱਛਾ ਜੀ।
ਮੈਂ ਆਖਿਆ, ਮੈਂ ਕਿਹਾ ਬੋਲੇ ਸੋ ਨਿਹਾਲ। ਇਹ ਕਹਿੰਦੇ ਸਤਿ ਸ੍ਰੀ ਅਕਾਲ। ਉਹ ਕਹਿੰਦਾ ਜੀ ਪੈਸੇ। ਮੈਂ ਕਿਹਾ ਗਾਹਾਂ ਤੋਂ ਵੀ ਕੱਲਾ ਸਰੋਪਾ ਹੀ ਮਿਲਿਆ ਸਾਨੂੰ। ਕਈ ਵਾਰੀ ਐ ਹੋ ਜਾਂਦਾ। ਹਾਂ, ਦੂਜੀ ਗੱਲ ਜਿਹੜੀ ਤੁਸੀਂ ਆਪਾਂ ਗੱਲ ਕਰੀਏ ਚੜ੍ਹਦੀ ਕਲਾ ਢਹਿੰਦੀ ਕਲਾ, ਉਹ ਇਹ ਹੈ ਕਿ ਸਾਡੀਆਂ ਦੋ ਤਾਈਆਂ ਨੇ ਪਿੰਡ 'ਚ, ਤੇ ਇੱਕ ਢਹਿੰਦੀ ਕਲਾ ਵਾਲੀ ਹੈ, ਇੱਕ ਚੜ੍ਹਦੀ ਕਲਾ ਵਾਲੀ ਹੈ।
ਹਾਂ। ਅੱਛਾ ਜੀ। ਹਾਂ।
ਜਿਹੜੀ ਚੜ੍ਹਦੀ ਕਲਾ ਵਾਲੀ ਹੈ ਨਾ, ਉਹ ਬਿਮਾਰ ਬੁੜੇ ਦਾ ਪਤਾ ਲੈਣ ਜਾਊ ਤੇ ਗੱਲਾਂ ਨਾਲ ਤਕੜਾ ਕਰਿਆਊ।
ਹੂੰ। ਅੱਛਾ।
ਹੁਣ ਜਿਵੇਂ ਬੇਬੇ ਗਾਹਾਂ ਢਿੱਲੀ ਹੈ, ਉਹ ਜਾਣ ਸਾਰ ਪੁੱਛੂ, ਹਾਂ ਗੇਜੋ ਕੀ ਹਾਲ ਹੈ?
ਹਾਂ
ਤੇ ਗੇਜੋ ਥੋੜੀ ਜਿਹੀ ਢਿੱਲੀ ਹੋ, ਮੈਂ ਤਾਂ ਢਿੱਲੀ ਆ ਪੜੋ। ਉਹ ਆਖੂ ਨਾ ਨਾ ਨਾ, ਤੂੰ ਚਿੱਤ ਨਾ ਹੌਲਾ ਕਰ, ਪਿਛਲੇ ਹਫਤੇ ਮੈਂ ਤੁਹਾਡੇ ਘਰੇ ਆਈ ਸੀ ਨਾ, ਉਹਦੇ ਨਾਲੋਂ ਤੇਰਾ ਚਿਹਰਾ ਸੋਹਣਾ ਹੋਇਆ ਪਿਆ, ਉਹਦੇ ਤੇਰਾ ਮੱਥਾ ਬੁਝਿਆ ਪਿਆ ਸੀ, ਅੱਜ ਤੇਰਾ ਮੱਥਾ ਦੱਗ ਦੱਗ ਕਰਦਾ, ਉਹਦੇ ਤੇਰਾ ਬੋਲ ਕੰਮਦਾ ਸੀ, ਅੱਜ ਭੋਰਾ ਨਹੀਂ ਕੰਮਦਾ।
ਹਾਂ। ਹਾਂ। ਅੱਛਾ।
ਇਹੋ ਜਿਹੀਆਂ ਗੱਲਾਂ ਕਰਕੇ ਆਊ ਵੀ ਉਹਨੂੰ ਐਂ ਲੱਗੂ ਵੀ ਜਿਹੜੀ ਕੱਲ ਮੇਰਾ ਪੋਤਾ ਦਵਾਈ ਲੈ ਕੇ ਆਇਆ ਮੋਗਿਓਂ, ਮੈਨੂੰ ਕੰਮ ਕਰ ਗਈ, ਮੈਂ ਬਚੂੰਗੀ।
ਹਾਂ। ਹੂੰ ਹੂੰ।
ਕਈ ਮੌਤ ਦੇ ਮੂੰਹ 'ਚ ਜਾਂਦੀਆਂ ਬੁੜੀਆਂ ਉਹਨੇ ਮੋੜ ਲਈਆਂ, ਅੱਜ ਤੱਕ ਨਹੀਂ ਮਰੀਆਂ ਜਿਹੜੀਆਂ ਵਿਚਾਰੀਆਂ ਐਂ ਲੱਗਦਾ ਸੀ ਵੀ ਇੱਕ ਦੋ ਦਿਨਾਂ ਦੀਆਂ।
ਅੱਛਾ ਜੀ। ਕਿਆ ਬਾਤ। ਹੌਸਲਾ ਬਹੁਤ ਦਿੰਦੇ ਨੇ।
ਉਹ ਤਾਂ ਹੈ ਚੜ੍ਹਦੀ ਕਲਾ ਵਾਲੀ।
ਹਾਂ
ਜਿਹੜੀ ਦੂਜੀ ਤਾਈ ਹੈ ਉਹ ਢਹਿੰਦੀ ਕਲਾ ਵਾਲੀ ਹੈ। ਉਹ ਵਿਚਾਰੀ ਅਗਲੇ ਦੇ ਬਾਹਰ ਵੜਦੀ ਪਹਿਲਾਂ ਤਾਂ ਬੁਝੇ ਬੱਲ ਮਰ ਗਿਆ ਤਾਂ ਮੂੰਹ ਕਰ ਲੂਗੀ, ਹੁਣ ਗੇਜੋ ਤਾਂ ਪਹਿਲਾਂ ਢਿੱਲੀ ਹੈ, ਤੇ ਦੂਰੋਂ ਹੀ ਉਹ ਦਹਾਈਆਂ ਦੇਣ ਲੱਗ ਜੂਗੀ, ਆਖੂ ਓ ਹੋ ਹੋ ਤੂੰ ਤਾਂ ਕਾਲੀ ਹੋ ਗਈ, ਤੇਰੀਆਂ ਤਾਂ ਅੱਖਾਂ ਹੀ ਵਿੱਚ ਵੜ ਗਈਆਂ, ਤੂੰ ਤਾਂ ਹੱਡੀਆਂ ਦੀ ਮੁੱਠੀ ਬਣ ਗਈ ਭੈਣੇ, ਤੂੰ ਨਹੀਂ ਬਾਹਲੇ ਦਿਨ ਕੱਟਦੀ।
ਹਾਂ।
ਤੇ ਤੇਰੇ ਵਾਲੀ ਬਿਮਾਰੀ ਸਾਡੀ ਚਰਨੋਂ ਦੀ ਸੱਸ ਨੂੰ ਸੀ। ਉਹ ਭੱਜ ਕੇ ਬੋਲੂ ਕਿਵੇਂ ਹੁਣ ਤਕੜੀ ਐ, ਕਿੱਥੋਂ? ਹਾਂ ਮੁੱਕ ਗਈ। ਜਦੋਂ ਮੁੱਕ ਗਈ ਕਹਿਤਾ ਬਸ ਉਹ ਬੇਬੇ ਦੇ ਤਾਂ ਉੱਥੇ ਹੀ ਕੁੱਤੇ ਫੇਲ ਹੋ ਜਾਂਦੇ ਆ। ਉਹ ਤਾਂ ਉਹਦੀ ਆਖੂ ਵੇ ਪਿੰਦਰਾ ਵੇ ਸੱਦ ਲੋ ਵੇ ਤੇਰੀ ਭੂਆ ਨੂੰ, ਤੇਰੀ ਤਾਈ ਕਹੇਗੀ। ਕਈ ਬੁੜੀਆਂ ਹਜੇ ਮਰਦੀਆਂ ਨਹੀਂ ਸੀ ਜੇ ਉਹ ਪਤਾ ਲੈਣ ਨਾ ਜਾਣ।
ਹਾਂ।
ਤੇ ਬਸ ਗੱਲ ਇਹ ਹੈ ਵਿਚਾਰੀ ਦਾ ਉਹਦਾ ਵੀ ਕੋਈ ਮਤਲਬ ਤਾਂ ਹੈ ਨਹੀਂ ਵੀ ਕੋਈ ਮਰੇ, ਤੇ ਪਰ ਉਹਦੀਆਂ ਗੱਲਾਂ ਹੀ ਇਸ ਤਰ੍ਹਾਂ ਦੀਆਂ ਨੇ, ਢਹਿੰਦੀ ਕਲਾ ਵਾਲੀਆਂ ਨੇ ਤੇ ਦੂਜੇ ਦੀਆਂ ਚੜ੍ਹਦੀ ਕਲਾ।
ਵੀ ਆਪਣੇ ਪਹਿਲਾਂ ਪੁਰਾਣੇ ਟਾਈਮਾਂ 'ਚ ਅਸੀਂ ਛੋਟੇ ਛੋਟੇ ਦੇਖੀਆਂ ਬੁੜੀਆਂ ਨੂੰ, ਜਦੋਂ ਕਿਸੇ ਦੇ ਮਕਾਨ ਜਾਂਦੀਆਂ ਨਾ, ਉਹ ਬਾਹਲੇ ਪਿੱਟ ਸਿਆਪੇ ਕਰਦੀਆਂ ਸੀਗੀਆਂ, ਬੇ ਤੂੰ ਮਰ ਗਿਆ, ਬੇ ਐ ਹੋ ਗਿਆ। ਕਦੇ ਇਹੋ ਜਿਹੀ ਬੁੜੀ ਮਿਲੀ ਆ ਤੁਹਾਨੂੰ?
ਬੁੜੀ ਵੀ ਮਿਲ ਗਿਆ ਤਾਂ ਆਮ ਹੀ ਮਿਲਦੀਆਂ ਨੇ ਜੀ ਸਾਨੂੰ, ਤੇ ਅਸੀਂ ਉਹਨਾਂ ਨੂੰ ਦੇਖ ਕੇ ਇੱਕ ਕਵਿਤਾ ਦੀ ਵੀ ਰਚਨਾ ਕਰਾਈ ਹੈ।
ਅੱਛਾ ਜੀ।
ਸਾਡੇ ਭੀਮ ਚੰਦ ਜੀ ਮੌੜ ਕਵੀਸ਼ਰ ਨੇ, ਉਹਨਾਂ ਨੇ ਛੰਦ ਲਿਖਿਆ, ਉਹ ਸਾਨੂੰ ਇਹੋ ਜਿਹੀਆਂ ਬੁੜੀਆਂ ਮਿਲਦੀਆਂ ਰਹਿੰਦੀਆਂ ਨੇ, ਤੇ ਫਿਰ ਅਸੀਂ ਉਹਨਾਂ ਤੋਂ ਉਹ ਲੈ ਲਿਆ।
ਅੱਛਾ।
ਲੈ ਸੁਣੋ।
ਸੁਣਾਓ।
ਹੋਏ ਆਓ ਬੁੜੀਆਂ ਦੇ ਚੋਜ ਵਿਖਾਈਏ,
ਆਓ ਬੁੜੀਆਂ ਦੇ ਚੋਜ ਵਿਖਾਈਏ,
ਮਰੇ ਕੁੜਮ ਦੇ ਗੀਤ ਗਵਾਈਏ,
ਮਰੇ ਕੁੜਮ ਦੇ ਗੀਤ ਗਵਾਈਏ।
ਕਹੇ ਕੁੜਮਣੀ ਕੀੜੂ ਕਾਣਾ, ਖਬਰ ਕਸੂਤੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਭਾਲੋ ਨੀ ਜੋ ਵਧੀਆ ਰੋਊ,
ਭਾਲੋ ਨੀ ਜੋ ਵਧੀਆ ਰੋਊ,
ਆਪਣਾ ਗਾਹਾਂ ਮੁਕਾਬਲਾ ਹੋਊ,
ਆਪਣਾ ਗਾਹਾਂ ਮੁਕਾਬਲਾ ਹੋਊ।
ਸਿੰਘ ਕੁੰਡੀਆਂ ਜਿਉਂ ਅੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਬੁੜੀਆਂ ਬੱਦੋ ਵੱਧ ਲਜਾਈਏ,
ਬੁੜੀਆਂ ਵੱਧੋਂ ਵੱਧ ਲਜਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ।
ਕੁੜਮ ਬੈਟਰੀ ਵਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਬੁੜ ਕੇ ਟਰਾਲੀ ਹੇਠ ਉਤਾਹਾਂ,
ਮੁੜ ਕੇ ਟਰਾਲੀ ਹੇਠ ਉਤਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ।
ਕਈ ਬੁੜੀਆਂ ਦੇ ਧਰਨਾ ਪੈ ਗਈਆਂ, ਭੁੱਖਾ ਕਾਲਜਾ ਵੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਗਾਹਾਂ ਜਾ ਕੇ ਬੈਣ ਵੇਖ ਲਓ ਜੀ ਕਿਹੜੇ ਢੰਗ ਨਾਲ ਪਾਉਂਦੀਆਂ। ਕੰਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਕੰਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ।
ਥੋੜੀ ਜਿਹੀ ਕਾਹਲੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਹੋਏ ਰਹੀ ਕੁੜਮਣੀ ਮੇਰੀ ਕਮਲੀ,
ਰਹੀ ਕੁੜਮਣੀ ਮੇਰੀ ਕਮਲੀ,
ਫੂਕਿਆ ਨਾ ਤੂੰ ਐਡਾ ਅਮਲੀ,
ਫੂਕਿਆ ਨਾ ਤੂੰ ਐਡਾ ਅਮਲੀ।
ਨੌ ਦਸ ਕਿੱਲੇ ਚਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ।
ਸਿਆਲੋਂ ਸਿਆਲ ਲਵਾ ਦੇ ਸੀਜਨ, ਇੱਕ ਲਿਜਾ ਕੇ ਹੀ ਖੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਲੋਕੋ ਖਰਚ ਪਖੰਡ ਕਰੋ ਨਾ,
ਲੋਕੋ ਖਰਚ ਪਖੰਡ ਕਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ।
ਇੱਕ ਵਾਰੀ ਵਿਆਹ ਹੋ ਗਿਆ ਸਭ ਦਾ, ਹੁਣ ਦੂਜਾ ਕਿਉਂ ਧਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਬਹੁਤ ਸੋਹਣਾ, ਬਹੁਤ ਖੂਬ ਬਾਈ, ਨਜ਼ਾਰਾ ਆ ਗਿਆ ਸੁਣ ਕੇ।
ਬਹੁਤ। ਦੋਸਤੋ, ਦਿਲ ਤਾਂ ਨਹੀਂ ਕਰ ਰਿਹਾ ਕਿ ਗੱਲਾਂ ਬਾਤਾਂ ਦਾ ਸਿਲਸਿਲਾ ਖਤਮ ਕੀਤਾ ਜਾਵੇ, ਪਰ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ। ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਇਹਨਾਂ ਦੇ ਰੂਬਰੂ ਫਿਰ ਤੋਂ ਦੁਬਾਰਾ ਹੋਵਾਂਗੇ ਤੇ ਹੁਣ ਅੱਜ ਇਹਨਾਂ ਤੋਂ ਇਜਾਜ਼ਤ ਲੈਂਦੇ ਆ। ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਸਾਨੂੰ ਵੀ ਆਪਣੇ ਅਸੀਂ ਜਥੇ ਵੱਲੋਂ ਸੁਖਰਾਜ ਸਿੰਘ ਸੰਦੋਹਾ, ਜਗਸੀਰ ਸਿੰਘ ਢੱਡੇ, ਬਲਕਰਨ ਸਿੰਘ ਢੱਡੇ, ਆਪਦੇ ਜਥੇ ਵੱਲੋਂ ਜਿੰਨੀ ਸੰਗਤ ਸਾਨੂੰ ਦੇਖ ਰਹੀ ਹੈ ਸਾਰੀ ਸੰਗਤ ਦਾ ਤੇ ਤੁਹਾਡੇ aaklia family vlogs channel ਦਾ ਤੇ ਬਾਈ ਜੀ ਸ਼ਿਵਰਾਜ ਸਿੰਘ ਜੀ, ਮੈਡਮ harjeet kaur, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਠੀਕ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।